ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆ sandhu badarpuria dairy farming ਦੇ ਵਿੱਚ। ਆਸ ਕਰਦੇ ਤੁਸੀਂ ਚੜ੍ਹਦੀ ਕਲਾ ਚ ਹੋਵੋਗੇ। ਰਿਕਵੈਸਟ ਹੈ ਤੁਹਾਡੇ ਅਗਾੜੀ, ਕਿਤੇ ਵੀ ਸੱਜਣੋ ਖਰੀਦਦਾਰੀ ਕਰਾਈ ਜਾਂਦੀ ਆ, ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ, ਕੋਈ ਵੀ ਪਿੱਛੇ ਜਿਹੜੀ ਉਲਾਂਭੇ ਵਾਲੀ ਗੱਲ ਨਾ ਰਹੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਲੈਣ ਵਾਲੇ ਸੱਜਣ ਤੱਕ ਪਹੁੰਚਾ ਦਿਆ ਕਰੋ, ਕਿਸੇ ਦਾ ਫਾਇਦਾ ਹੋ ਜੇ, ਕੋਈ ਮਾਤੜ ਖਰੀਦਦਾਰੀ ਕਰ ਸਕੇ। ਪਹੁੰਚ ਗਿਆ ਪਿੰਡ ਦੋਦੇ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਬਾਈ ਲਾਭ ਸਿੰਘ ਘਰੇਲੂ ਫਾਰਮ ਤੇ ਪਹੁੰਚੇ ਹਾਂ। ਇਸ ਫਾਰਮ ਤੋਂ ਅੱਗੇ ਵੀ ਆਪਾਂ ਵੀਡੀਓ ਦਿਖਾਈ ਸੀ ਦੋ ਤਿੰਨ ਪਸ਼ੂ, ਤੇ ਪਹਿਲਾਂ ਕੋਈ ਕੁਛ ਟਾਈਮ ਉਹ ਸੇਲ ਹੋ ਚੁੱਕੇ ਨੇ। ਹੁਣ ਅੱਜ ਫੇਰ ਇਹਨਾਂ ਨੇ ਯਾਦ ਕੀਤਾ, ਅਸੀਂ ਫੇਰ ਇਹਨਾਂ ਦੀ ਸੇਵਾ ਵਿੱਚ ਹਾਜ਼ਰ ਹਾਂ ਤੇ ਕੁਛ ਤੁਹਾਡੇ ਪਿਆਰ ਦੇ ਸਦਕਾ। ਠੀਕ ਹੈ ਜੀ। ਤੇ ਵਹਿੜਾਂ ਵੂੜਾਂ ਹੈਗੀਆਂ ਖੁੱਲ੍ਹੀਆਂ ਛੱਡੀਆਂ, ਚਲੋ ਫਾਰਮ ਦਾ ਚਲੋ ਨਿੱਕਾ ਮੋਟਾ ਕੰਮ ਕਰਦੇ ਆ। ਵਹਿੜਾਂ ਸਾਰੀਆਂ ਹੀ ਬਰੀਡ ਵਾਲੀਆਂ, ਠੀਕ ਹੈ ਜੀ। ਤੇ ਇਹ ਆਪਣੇ ਫਾਰਮ ਦੇ ਵਿੱਚੋਂ ਸੇਲ ਕਰਨ ਲੱਗੇ, ਜੁੜੇ ਰਹੋ ਐਂਡ ਤੱਕ, ਕਰਦੇ ਆ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ?
ਵਧੀਆ, ਚੜ੍ਹਦੀ ਕਲਾ ਜੀ।
ਕਹਿ ਸਿੱਧਾ?
ਹਾਂਜੀ।
ਠੀਕ ਆ। ਹਾਂ, ਨਾਮ ਮੇਰੇ ਵੀਰ ਦਾ?
ਵੀਰ ਜੀ ਲਵਪ੍ਰੀਤ ਜੋ।
ਠੀਕ ਆ। ਪਿੰਡ?
ਦੋਦੇ।
ਠੀਕ, ਜ਼ਿਲ੍ਹਾ ਤੇ ਤਹਿਸੀਲ?
ਤਰਨਤਾਰਨ ਜੋ ਆਪਣੀ।
ਮੋਬਾਈਲ ਨੰਬਰ ਜੀ?
9915210230।
ਠੀਕ ਆ, ਇੱਕੋ ਵੈੜ ਆ ਨਾ ਅੱਜ?
ਹਾਂਜੀ।
ਠੀਕ ਆ। ਤੇ ਸੂਆ?
ਇਹ ਵੀਰ ਜੀ ਦੂਜੇ ਸੂਏ ਜੋ।
ਹਾਂ।
ਪਹਿਲੇ ਸੂਏ ਆਪਾਂ ਕੋਈ 18-20 ਲੀਟਰ ਚੋਇਆ ਜੋ।
ਪਹਿਲੇ ਸੂਏ।
ਹਾਂਜੀ, ਤੇ ਇਸ ਟਾਈਮ ਇਹਨੂੰ ਹੋਇਆ ਕੋਈ ਹਫ਼ਤਾ ਕੁ ਸੂਈ ਨੂੰ।
ਹਫ਼ਤਾ ਆ ਗਿਆ ਨਾ?
ਹਾਂਜੀ।
ਮਗਰ ਵੱਛੀ ਕਿਹੜੀ ਆ?
ਵੱਛੀ ਜੋ ਆ ਜੋ।
ਐਰਸ਼ੈਰ ਆ ਗਈ।
ਹਾਂਜੀ।
ਵੱਛੀ ਪਿਓਰ ਐਰਸ਼ੈਰ ਆ।
ਹਾਂਜੀ।
ਲਓ ਜੀ ਸੱਜਣੋ, ਤੇ ਵੱਛੀ ਚੰਗੀ ਆ, ਬਰੀਡ ਵਾਲੀ ਪੂਰੀ, ਵੇਖ ਸਕਦੇ ਤੁਸੀਂ, ਬੜੀ ਪਿਆਰੀ ਹੈ।
ਗਾਂ ਪੂਰੀ ਵੱਡੀ ਆ, ਸਿਰਫ ਡੰਗਰ ਨਾ ਸਾਂਭੇ ਨਹੀਂ ਜਾਂਦੇ ਅਸਲ 'ਚ, ਨਾਲ ਆਪਣਾ ਕੰਮ ਹੋ ਰਿਹਾ ਤੇ ਫਿਰ।
ਹਾਂ, ਬਿਲਕੁਲ ਜੀ। ਤੇ ਲਓ ਜੀ ਸੱਜਣੋ, ਵੱਛੀ ਬਹੁਤ ਪਿਆਰੀ ਆ, ਜਿੱਧਰ ਨੂੰ ਮਰਜ਼ੀ ਜਾਈਏ ਉਧਰ ਨੂੰ ਸਹਿ ਕੋ ਕੰਨ ਚੁੱਕੀ ਜਾਂਦੀ ਆ।
ਹਾਂਜੀ, ਦੋਵੇਂ ਬਰੀਡ ਦੀਆਂ ਵਾ।
ਤੇ ਬਿਲਕੁਲ ਜੀ।
ਹਾਂਜੀ।
ਤੇ ਆਪ ਵੀ ਵੈੜ ਚੰਗੀ ਆ। ਤੋਰਾ ਚੈੱਕ ਕਰਵਾਈਏ, ਤੋਰ ਕੇ ਵੈੜ ਨੂੰ ਖੋਲ ਕੇ।
ਹਾਂਜੀ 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 ਹਾਂਜੀ।
ਲਓ ਜੀ, 16 ਕੁ ਕਿਲੋ ਇਸ ਮੌਕੇ ਆ ਦੁੱਧ ਹਾਜ਼ਰ ਆ ਵੈੜ ਕੋਲ।
ਮਿੰਤੀ ਦਾ ਜੋ ਵੀਰ ਜੀ, ਕੋਈ ਇਹ ਨਹੀਂ ਆ ਵੀ ਆਖੇ ਵੀ 16 ਦੇ ਨਿਕਲੂਗਾ ਜਾ ਕੇ 12 13 ਨਿਕਲੂਗਾ, ਉਹ ਨਹੀਂ, ਮਿੰਤੀ ਦਾ ਜੋ।
ਹਾਂਜੀ, ਆ 10 12 ਨਿਕਲੇ, ਉਹ ਨਹੀਂ ਗੱਲ, ਮਿੰਤੀ ਦਾ ਹਨਾ। ਓਕੇ, ਲਓ ਜੀ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਮਿੰਤੀ ਦਾ ਸੱਜਣੋ 16 ਕਿਲੋ ਦੁੱਧ ਆ। ਤੇ ਪੈਪੂ ਚੰਗੀ, ਮਿਲਕ ਮੈਨ, ਲੇਵਾ ਲੂਵੇ ਦੀ ਬਣਤਰ ਤੁਸੀਂ ਵੇਖ ਸਕਦੇ ਜੀ, ਟਾਇਟ ਲੇਵੇ ਦੀ ਆ। ਕੱਦ ਕਾਠ ਫੁੱਲ ਵੱਡਾ ਢਾਂਚਾ ਹੋਊਗਾ। ਐਨੂੰ ਲੈ ਆ, ਐਨੂੰ ਤੋਰ ਦੇ ਆ ਆਪਣੇ ਗੇਟ ਵੱਲ ਨੂੰ।
ਇਹਦੇ ਜਿੱਡੀ ਤੇ ਵਹਿੜਿਆ ਤੇ। ਹਾਂਜੀ।
ਵੈੜ ਸੱਜਣੋ ਚੰਗੀ ਆ। ਤੇ ਦੁੱਧ
ਬਾਕੀ ਕੋਈ ਸਾਂਭ ਵਾਲਾ ਵੀਰ ਨੂੰ ਮਿਲ ਗਿਆ ਤੇ 25 ਲੀਟਰ ਤੱਕ ਜਾਖਦੀ ਰਮਾਨ ਨਾਲ।
ਬਿਲਕੁਲ ਜੀ, ਬਿਲਕੁਲ। ਲਓ ਜੀ, ਓਕੇ। ਤੇ ਰੇਟ ਕਿੰਨਾ ਕੁ ਬਾਈ ਜੀ ਫਿਰ ਇਹਦਾ ਰਹਿ ਗਿਆ, ਕਿੰਨੇ ਕੁ ਦੀ ਆਪਾਂ?
ਰੇਟ ਵੀਰ ਜੀ ਆਪਾਂ ਨਾਰਮਲ ਜਿਹਾ ਮੰਗਣਾ ਵਾ ਜੋ ਵੀ।
ਹਾਂ ਹਾਂ,
ਹਾਂ ਨਾ ਹੀ 75,000 ਰੁਪਇਆ ਰੇਟ ਜੋ ਆਪਣਾ।
75,000।
ਹਾਂਜੀ।
ਤੇ ਜੈਸ ਨੋ
ਜਸ ਨੋ ਕਰ ਦਾਂਗੇ ਵੀਰ ਦਾ ਕਿਸੇ ਦਾ ਮਾਨ ਤਾਨ, ਬਾਕੀ 70 ਦੀ ਹਾਂ ਨਾ ਕਰ ਦਾਂਗੇ ਆਪਾਂ।
ਕਿੰਨਾ? 70 ਦੀ।
ਹਾਂਜੀ ਹਾਂਜੀ ਹਾਂਜੀ।
ਵੱਛੀ ਛੱਡ ਕੇ ਧਾਰਾਂ ਲਵਾ ਦਈਏ, ਲਵਾ ਦਿਓ ਕਰਾਂ, ਵੱਛੀ ਛੱਡਿਓ। ਲਓ ਸੱਜਣੋ, 70,000 ਦੀ ਵੀਰ ਨੇ ਕਹਿਤਾ ਕਿ ਖਪਾਇਓ ਨਾ, ਆਂਦੇ 5,000 ਛੋੜ ਛੱਪਾ ਕਰ ਦਾਂਗੇ ਕੋਈ ਵੀ ਘਰੇ ਇੱਥੇ ਆਉਂਦਾ। ਤੇ
ਬਾਕੀ ਐਡੀਆਂ ਦੀਆਂ ਵਹਿੜਾਂ ਲੱਖ ਲੱਖ ਰੁਪਈਆ ਮੰਗੀ ਜਾਂਦੇ ਲੋਕ।
ਲੱਖ ਲੱਖ ਰੁਪਈਆ ਮੰਗੀ ਜਾਂਦੇ ਆ।
ਹਾਂਜੀ
ਤੇ ਰੇਟ ਜਾਇਜ਼ ਪਾਇਆ ਵੀਰ ਨੇ, ਨਜਾਇਜ਼ ਨਹੀਂ ਪਾਇਆ।
ਹਾਂਜੀ।
ਚਲੋ ਆਪਣੀ ਹਰ ਵੀਡੀਓ 'ਚ ਆਪਣੀ ਜਦੋਂ ਦੇ ਵੀ ਆਪਾਂ ਵੀਡੀਓ ਪਾਉਂਦੇ ਆ, ਹਰ ਵੀਡੀਓ ਜਾਇਜ਼ ਹੁੰਦੀ, ਨਜਾਇਜ਼ ਵਾਲਾ ਕੰਮ ਹੀ ਨਹੀਂ ਆਪਾਂ ਕਰਦੇ, ਨਾ ਕਿਸੇ ਨੂੰ ਜ਼ਿਆਦਾ, ਬਿਲਕੁਲ ਜਾਇਜ਼ ਮੁੱਲ ਪਵਾਈਦਾ। ਠੀਕ ਹੈ, ਧਾਰਾਂ ਮਾਰਦੇ। ਠੀਕ ਹੈ ਜੀ। ਤੇ ਵੱਛੀ ਥੱਲੇ ਤੁਸੀਂ ਵੇਖ ਲਈ ਆ। ਬਾਕੀ ਆਪਾਂ ਦੁਪਹਿਰੇ ਵੀਡੀਓ ਇੱਕ ਦਾ ਟਾਈਮ ਹੈਗਾ, ਤੇ ਦਿਨੇ ਕਿੰਨੇ ਕੁ ਵਜੇ ਚਵਾਈ ਕਰਦੇ?
ਭਾਜੀ ਠੰਡ ਹੈਗੀ ਜੋ ਸਹੀ ਗੱਲ ਦੱਸਾਂ ਤੇ।
7, 7-8 ਦਾ ਵੱਜ ਹੀ ਜਾਂਦੇ ਨਾ ਹੁਣ, ਉਹ ਨਹੀਂ 6 ਵਾਲਾ ਕੰਮ ਨਹੀਂ ਰਹਿ ਗਿਆ।
ਹਾਂ, ਬਾਕੀ ਆਪਾਂ ਕਿਹੜੇ ਵਪਾਰੀ ਆ ਵੀ।
ਹਾਂ ਲਓ ਜੀ, ਦੋਵਾਂ ਹੱਥਾਂ ਨਾਲ ਲਵਾ ਦੇ, ਦੋਵਾਂ ਨਾਲ ਚੋਦੇ ਮਾਰ ਦੇ।
ਇਧਰ ਵਿਖਾਇਓ।
ਠੀਕ ਹੈ। ਲਓ ਜੀ, ਦੋਵਾਂ ਹੱਥਾਂ ਨਾਲ ਚਵਾਈ ਤੁਹਾਨੂੰ ਲਵਾਤੀ ਆ।
ਗਾਂ ਨੂੰ ਪੂਰੀ ਥਣ ਪੂਰਾ ਸਾਈਜ਼ ਹੱਥ ਸਾਈਜ਼ ਹੀ ਆ।
ਬਿਲਕੁਲ 70,000 ਦੀ ਸੱਜਣੋਂ ਮਿਲ ਜੂਗੀ। ਸਤਿ ਸ਼੍ਰੀ ਅਕਾਲ ਜੀ।
ਬਾਕੀ ਇਹੋ ਗੱਲ ਨਵਾਈ ਨੂੰ ਹੀ ਹੁੰਦੀ ਤੇ।
ਹਾਂ, ਦੁੱਗਣੇ ਦੀ ਆ। ਠੀਕ।